ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਜਿੰਦਰ ਸਿੰਘ ਭੰਗੂ ਤੇ ਇਸ ਵੇਲੇ ਮੇਰੇ ਨਾਲ ਸਿਆਸੀ ਮਾਹਿਰ ਪ੍ਰੋਫੈਸਰ ਰਣ ਸਿੰਘ ਧਾਲੀਵਾਲ ਸਾਹਿਬ ਜੁੜੇ ਨੇ। ਧਾਲੀਵਾਲ ਸਾਹਿਬ, ਸਵਾਗਤ ਹੈ ਤੁਹਾਡਾ ਜੀ।
ਮਿਹਰਬਾਨੀ ਜੀ, ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਜੀ ਧਾਲੀਵਾਲ ਸਾਹਿਬ, ਅੱਜ ਅਰਵਿੰਦ ਕੇਜਰੀਵਾਲ ਨੂੰ ਜ਼ਮਾਨਤ ਮਿਲ ਗਈ ਇੱਕ ਤਰੀਕ ਤੱਕ। ਇਲੈਕਸ਼ਨ ਦਾ ਮਾਹੌਲ ਹੈ, ਆਮ ਆਦਮੀ ਪਾਰਟੀ ਇਸ ਨੂੰ ਵੱਡੀ ਜਿੱਤ ਦਰਸਾ ਰਹੀ ਹੈ। ਤੁਸੀਂ ਪਹਿਲੀ ਨਜ਼ਰੇ ਕਿਸ ਤਰੀਕੇ ਨਾਲ ਦੇਖ ਰਹੇ ਹੋ ਅਰਵਿੰਦ ਕੇਜਰੀਵਾਲ ਦੀ ਜ਼ਮਾਨਤ ਨੂੰ? ਜੀ
ਦੇਖੋ, ਇਹ ਹੈ ਹੈ ਤਾਂ ਇਹ ਨਿਆਂ ਪ੍ਰਕਿਰਿਆ ਜਿਹੜੀ, ਇਹਦੇ ਵਿੱਚ ਇਸ ਤਰ੍ਹਾਂ ਜ਼ਮਾਨਤ ਬਹੁਤ ਘੱਟ ਮਿਲਦੀ ਹੈ। ਅ ਜੇ ਇਹਨੂੰ ਆਪਾਂ ਦੂਜੀ ਤਰ੍ਹਾਂ ਵੰਡੀਏ ਕਿ ਕੋਰਟ ਹੈ ਜਿਹੜੀ ਨਾ, ਉਹ ਜਿਹੜੇ ਸਾਡੇ ਮੌਲਿਕ ਅਧਿਕਾਰ ਨੇ ਸੰਵਿਧਾਨ 'ਚ ਮਿਲੇ, ਜਦੋਂ ਉਹਨਾਂ ਅਧਿਕਾਰਾਂ ਤੇ ਕੋਈ ਹਮਲਾ ਹੁੰਦਾ ਹੈ ਤਾਂ ਉਹ ਕੋਰਟ ਬਹੁਤ ਸੀਰੀਅਸਲੀ ਲੈਂਦੀ ਹੈ। ਜਿਹੜਾ ਚੋਣ ਦਾ ਪ੍ਰਚਾਰ ਕਰਨਾ ਹੈ, ਇਹ ਸਾਡਾ ਮੌਲਿਕ ਅਧਿਕਾਰ ਨਾ ਹੋ ਕੇ ਇਹ ਸਾਡਾ ਕਾਨੂੰਨੀ ਅਧਿਕਾਰ ਹੈ। ਮੌਲਿਕ ਅਧਿਕਾਰ ਅਸੀਂ ਇਹਨੂੰ ਨਹੀਂ ਗਿਣਦੇ, ਪਰ ਫਿਰ ਵੀ ਅਹ ਕਿਉਂਕਿ ਜਿਹੜਾ ਚੁਣਿਆ ਬੰਦਾ ਹੈ ਉਹ ਲੋਕਾਂ ਦਾ ਪ੍ਰਤੀਨਿਧ ਹੁੰਦਾ ਹੈ, ਜੇਕਰ ਉਹਦੇ ਨਾਲ ਕੁਝ ਇਸ ਤਰ੍ਹਾਂ ਵਾਪਰਦਾ ਹੈ ਤਾਂ ਉਹ ਲੋਕਾਂ ਦੇ ਅਧਿਕਾਰਾਂ ਦੇ ਵਿੱਚ ਵੀ ਇੱਕ ਤਰੀਕੇ ਨਾਲ ਦਖਲ ਹੁੰਦਾ, ਕਿਉਂਕਿ ਜੋ ਕੁਝ ਕਮਿਟ ਕੀਤਾ ਹੈ, ਸਰਵਿਸ ਉਹਨੇ ਕਰਨੀ ਦੇਣੀ ਹੈ ਲੋਕਾਂ ਨੂੰ, ਉਹ ਨਹੀਂ ਦੇ ਪਾਉਂਦਾ।
ਜੀ
ਪਰੰਤੂ ਇਸ ਦਾ ਜਿਹੜਾ ਇਹ ਤਾਂ ਹੈਗਾ ਅਸਧਾਰਨ ਪੱਖ, ਜਿਹੜਾ ਇਹਦਾ ਅਸਾਧਾਰਨ ਪੱਖ ਹੈ ਖਾਸ ਕਰਕੇ ਨੁਕਤਾਚੀਨੀ ਵਾਲਾ, ਉਹ ਇਹ ਹੈ ਕਿ ਕੱਲ੍ਹ ਦਾ ਜਦੋਂ ਇਹ ਗੱਲ ਆਈ ਕਿ ਉਸ ਨੂੰ ਕੇਜਰੀਵਾਲ ਨੂੰ ਜ਼ਮਾਨਤ ਦੇਣ ਦੀ ਜਿਹੜਾ ਸੁਪਰੀਮ ਕੋਰਟ ਵੱਲੋਂ ਕੁਛ ਏਦਾਂ ਦੇ ਸੰਕੇਤ ਮਿਲੇ, ਆਪਣੇ ਆਪ ਹੀ ਕੋਰਟ ਨੇ ਏਦਾਂ ਦਾ ਸੰਕੇਤ ਦਿੱਤਾ ਕਿ ਇਹਨੂੰ ਇੰਟਰਮ ਬੇਲ ਦਿੱਤੀ ਕਿਉਂ ਨਾ ਜਾਵੇ।
ਜੀ
ਹਾਲਾਂਕਿ ਜੋ ਹੁਣ ਤੱਕ ਰਿਪੋਰਟਾਂ ਦੇਖੀਆਂ ਨੇ, ਕੇਜਰੀਵਾਲ ਦੇ ਜਿਹੜਾ ਵਕੀਲ ਹੈ ਉਹਨਾਂ ਨੇ ਇਹ ਪ੍ਰੇਅਰ ਨਹੀਂ ਕੀਤੀ ਸੀ ਕਿ ਸਾਨੂੰ ਇੰਟਰਮ ਬੇਲ ਦਿੱਤੀ ਜਾਵੇ। ਉਹਨਾਂ ਵੱਲੋਂ ਇਹ ਸੀ ਕਿ ਇਹ ਕੇਸ ਬਿਲਕੁਲ ਗਲਤ ਹੈ, ਇਸ ਕਰਕੇ ਇਸ ਕੇਸ ਦੇ ਵਿੱਚ ਕੇਸ ਹੀ ਰਫਾ ਦਫਾ ਹੋਵੇ, ਇਹ ਇਹਦੀ ਜਿਹੜੀ ਰਿਪੋਰਟ ਐਫ ਆਈ ਆਰ ਕਹਿੰਦੇ ਆਪਾਂ, ਉਹ ਬਿਲਕੁਲ ਸਾਰਾ ਕੇਸ ਕੈਂਸਲ ਹੋਵੇ। ਪਰੰਤੂ ਇਹਦੇ ਵਿੱਚੋਂ ਇਹ ਸਥਿਤੀ ਇੱਕ ਬਣਦੀ ਆਈ ਜਦੋਂ ਸਖਤੀ ਨਾਲ ਈਡੀ ਨੂੰ ਅਹ ਮਾਨਯੋਗ ਸੁਪਰੀਮ ਕੋਰਟ ਦੇ ਜੱਜਸ ਨੇ, ਖੰਨਾ ਸਾਹਿਬ ਜਿਹੜੇ ਬੈਂਚ ਦੇ ਹੈੱਡ ਸੀ, ਉਹਨਾਂ ਨੇ ਪੁੱਛਿਆ ਕਿ ਸਾਨੂੰ ਦੱਸੋ ਇੰਨੀ ਦੇਰ ਤੁਸੀਂ ਕੀ ਸਬੂਤ ਇਕੱਠੇ ਕੀਤੇ? ਜੇਕਰ ਕੋਈ ਸਬੂਤ ਇਕੱਠਾ ਨਹੀਂ ਹੋ ਸਕਿਆ ਤਾਂ ਫਿਰ ਇੰਨੀ ਦੇਰ ਕੀਤਾ ਕੀ ਈਡੀ ਨੇ? ਉਸ ਤੇ ਜ਼ਰੂਰ ਉਦੋਂ ਲੱਗਿਆ ਸੀ ਕਿ ਈਡੀ ਨੂੰ ਇਹ ਝਟਕਾ ਹੈ ਔਰ ਈਡੀ ਇੱਥੇ ਜਿਹੜੀ ਹੈ ਉਹ ਜਵਾਬ ਠੀਕ ਨਾਲ ਨਹੀਂ ਦੇ ਸਕੀ। ਪਰੰਤੂ ਇਹਦੇ ਵਿੱਚ ਇੱਕ ਉਦਾਹਰਣ ਬੜੀ ਕਮਾਲ ਦੀ ਹੋਈ ਕਿ ਜਿਉਂ ਹੀ ਈਡੀ ਨੂੰ ਇਹ ਸੰਕੇਤ ਮਿਲਿਆ ਜਾਂ ਈਡੀ ਦੇ ਵਕੀਲਾਂ ਨੂੰ ਇਹ ਸੰਕੇਤ ਮਿਲਿਆ ਕਿ ਇਹ ਜ਼ਮਾਨਤ ਹੋਣ ਜਾ ਰਹੀ ਹੈ, ਕੱਲ ਜਾਂ ਇਸ ਤੋਂ ਇੱਕ ਦਿਨ ਪਹਿਲਾਂ ਜਿਵੇਂ ਹਾਲਾਤ ਦੀ ਸੁਣਵਾਈ ਦੌਰਾਨ ਹੋਏ, ਤਾਂ ਈਡੀ ਨੇ ਬਹੁਤ ਹੀ ਇਹ ਕਿਹਾ ਕਿ ਇਸ ਤਰ੍ਹਾਂ ਦੀ ਰਵਾਇਤ ਪਹਿਲਾਂ ਨਹੀਂ ਹੈ। ਜੇਕਰ ਇਹ ਰਵਾਇਤ ਪੈ ਜਾਂਦੀ ਹੈ ਤਾਂ ਹਿੰਦੁਸਤਾਨ ਵਿੱਚ ਪੰਚਾਇਤਾਂ ਦੀਆਂ ਚੋਣਾਂ ਤੋਂ ਲੈ ਕੇ ਪਾਰਲੀਮੈਂਟ ਦੀਆਂ ਚੋਣਾਂ ਤੱਕ ਚੋਣਾਂ ਚੱਲਦੀਆਂ ਰਹਿੰਦੀਆਂ ਨੇ ਤੇ ਬਹੁਤ ਸਾਰੇ ਲੋਕ ਇਹਦਾ ਅਧਿਕਾਰ ਸਮਝਣਗੇ ਤੇ ਇਹ ਅਧਿਕਾਰ ਦਾ ਨਜਾਇਜ਼ ਫਾਇਦਾ ਉਠਾ ਕੇ ਜੇਲ੍ਹ ਤੋਂ ਬਾਹਰ ਜ਼ਮਾਨਤ ਤੇ ਆ ਜਾਣਗੇ। ਪਰੰਤੂ ਜਦੋਂ ਈਡੀ ਨੇ ਉਹਨਾਂ ਨੂੰ ਇਹ ਗੱਲ ਕਹੀ, ਜਿਵੇਂ ਮੈਂ ਪਹਿਲਾਂ ਕਿਹਾ ਕਿ ਈਡੀ ਇਸ ਤਰ੍ਹਾਂ ਦੀ ਉਦਾਹਰਣ ਪਹਿਲਾਂ ਹੈ ਨਹੀਂ, ਈਡੀ ਨੇ ਵੀ ਇਹ ਦਲੀਲ ਦਿੱਤੀ, ਪਰੰਤੂ ਇਸ ਤਰ੍ਹਾਂ ਦੀ ਉਦਾਹਰਣ ਪਹਿਲਾਂ ਨਹੀਂ ਕਿ ਇਸ ਤਰ੍ਹਾਂ ਦੇ ਕਾਰਨਾਮੇ ਈਡੀ ਵੱਲੋਂ ਹੋਏ, ਇਹ ਬਿਨਾਂ ਕੋਰਟ ਦੇ ਮੰਗਿਆ ਉਹਨਾਂ ਨੇ ਇੱਕ ਐਫੀਡੇਵਿਟ ਦਿੱਤਾ ਇਸ ਤਰ੍ਹਾਂ ਦਾ, ਇਹਦੀ ਜ਼ਮਾਨਤ ਨਹੀਂ ਹੋਣੀ ਚਾਹੀਦੀ ਜਿਹੜੀ ਉਹ ਐਫੀਡੇਵਿਟ ਦੇ ਵਿੱਚ ਏਦਾਂ ਮੰਗ ਕੀਤੀ। ਫਿਰ ਵੀ ਅੱਜ ਜਿਹੜਾ ਕੋਰਟ ਦਾ ਫੈਸਲਾ ਆ ਗਿਆ, ਉਹਦੀ ਹਾਲੇ ਡਿਟੇਲ ਨਹੀਂ ਆਈ ਕਿ ਉਹਦੇ ਉੱਤੇ ਸ਼ਰਤਾਂ ਕੀ ਲਾਈਆਂ ਜਾਣਗੀਆਂ। ਦੇਖੋ, ਇਹ ਤਾਂ ਹੋ ਗਿਆ ਕਿ ਇੰਟਰਮ ਬੇਲ ਦੇਤੀ, ਉਹਦੇ ਵਿੱਚ ਇੱਕ ਸ਼ਰਤ ਕਲੀਅਰ ਹੈ ਕਿ ਉਹ ਆਪਣੇ ਕੇਸ ਬਾਰੇ ਕੁਝ ਨਹੀਂ ਬੋਲਣਗੇ, ਪਰੰਤੂ ਇਹ ਕਲੀਅਰ ਹੈ ਕਿ ਇਲੈਕਸ਼ਨ ਦਾ ਪ੍ਰਚਾਰ ਉਹ ਕਰ ਸਕਣਗੇ, ਕਿਉਂਕਿ ਦਲੀਲ ਹੀ ਇਸ ਤੇ ਟਿਕੀ ਹੈ ਕਿ ਇਲੈਕਸ਼ਨ ਦੇ ਪ੍ਰਚਾਰ ਦੇ ਵਿੱਚ ਲੋਕਾਂ ਨੂੰ ਨੁਕਸਾਨ ਹੋ ਰਿਹਾ, ਉਹ ਲੋਕਾਂ ਦੇ ਪ੍ਰਤੀਨਿਧ ਨੇ, ਉਹਨਾਂ ਨੇ ਪ੍ਰਚਾਰ ਕਰਨਾ, ਜਾਣ ਬੁੱਝ ਕੇ ਉਹਨਾਂ ਨੂੰ ਪ੍ਰਚਾਰ ਤੋਂ ਵਾਂਝਾ ਰੱਖਣ ਲਈ ਸਮੇਂ ਦੀ ਸਰਕਾਰ ਨੇ ਜਾਂ ਈਡੀ ਨੇ ਇਸ ਤਰ੍ਹਾਂ ਫਸਾਇਆ। ਸੋ ਬਾਕੀ ਜਿਹੜੀਆਂ ਇਹਦੀਆਂ ਸ਼ਰਤਾਂ ਨੇ ਉਹ ਜਲਦੀ ਬਾਹਰ ਆ ਜਾਣਗੀਆਂ, ਪਤਾ ਲੱਗੂਗਾ। ਇੱਕ ਨੁਕਤਾ ਜਿਹੜਾ ਇਹਦੇ ਵਿੱਚ ਇਹ ਸੀ ਕਿ ਜਦੋਂ ਸੰਜੇ ਜੀਆਂ ਨੂੰ ਜ਼ਮਾਨਤ ਮਿਲੀ ਹੈ, ਉਹਦੇ ਵਿੱਚ ਇਹ ਸੀਗਾ ਕਿ ਉਹ ਜ਼ਮਾਨਤ ਦੇ ਵਿੱਚ ਹੇਠਲੀ ਅਦਾਲਤ ਸ਼ਰਤਾਂ ਲਾਉਂਦੀ ਹੈ, ਕੋਰਟ ਹਾਇਰ ਕੋਰਟ ਹੈ ਜਿਹੜੀ ਉਹ ਜ਼ਮਾਨਤ ਦੇ ਦਿੰਦੀ ਹੈ, ਹੇਠਲੀ ਅਦਾਲਤ ਸ਼ਰਤ ਲਾਉਂਦੀ ਹੈ ਕਿ ਆਹ ਕੰਮ ਨਹੀਂ ਕਰਨੀ। ਇਹਦੇ ਵਿੱਚ ਇਹ ਅਜੇ ਕਲੈਰਿਟੀ ਨਹੀਂ, ਪਰ ਸੁਣਨ ਵਿੱਚ ਇਹ ਆਇਆ ਜਿਹੜੇ ਕੁਝ ਕਮੈਂਟਸ ਆਏ ਨੇ ਲੀਗਲ ਵਕੀਲਾਂ ਦੇ ਕਿ ਇਹਦੇ ਵਿੱਚ ਹੇਠਲੀ ਅਦਾਲਤ ਦਾ ਕੋਈ ਬਾਹਲਾ ਦਖਲ ਨਹੀਂ ਹੋਏਗਾ ਤੇ ਇੱਕ ਅੱਜ ਜਾਂ ਕੱਲ ਤੱਕ ਉਹ ਹੋ ਸਕਦਾ ਅੱਜ ਹੀ ਬਾਹਰ ਆ ਜਾਣ ਜਾਂ ਕੱਲ ਤੱਕ ਉਹ ਬਾਹਰ ਆ ਜਾਣਗੇ ਤੇ ਬਾਹਰ ਆ ਕੇ ਚੋਣ ਪ੍ਰਚਾਰ ਕਰਨਗੇ। ਹੁਣ ਜੇ ਆਪਾਂ ਇਹਦੀ ਗੱਲ ਕਰੀਏ ਇਹਦੇ ਪ੍ਰਭਾਵ ਦੀ, ਉਹਦੇ ਵਿੱਚ ਇਹ ਜ਼ਰੂਰ ਹੈ ਕਿ ਵੋਟਰਾਂ ਦੇ ਵਿੱਚ ਸਪੈਸ਼ਲੀ ਆਮ ਆਦਮੀ ਪਾਰਟੀ ਦੇ ਸਮਰਥਕਾਂ ਵਿੱਚ ਇੱਕ ਵੱਡਾ ਉਤਸ਼ਾਹ ਆਏਗਾ ਤੇ ਪੰਜਾਬ ਆਮ ਆਦਮੀ ਪਾਰਟੀ ਨੇ ਉਹਦਾ ਪ੍ਰੋਗਰਾਮ ਵੀ ਉਲੀਕ ਦਿੱਤਾ ਹੈ, ਦੱਸ ਵੀ ਦਿੱਤਾ ਹੈ ਕਿ ਉਹ ਜ਼ਰੂਰ ਪੰਜਾਬ ਦੇ ਵਿੱਚ ਵੀ ਪ੍ਰਚਾਰ ਕਰਨਗੇ, ਕਿਉਂਕਿ ਦਿੱਲੀ ਦਾ ਪ੍ਰਚਾਰ ਮੇਰਾ ਖਿਆਲ ਹੈ ਜਿਹੜਾ ਛੇਵੇਂ ਉਸ 'ਚ ਹਟ ਜਾਣਾ, ਛੇਵੇਂ ਜਾਂ ਪੰਜਵੇਂ ਉਹਦੇ ਵਿੱਚ ਆਓ, ਮੈਨੂੰ ਇੱਕਦਮ ਧਿਆਨ ਨਹੀਂ, ਆਪਣਾ ਸੱਤਵੇਂ 'ਚ ਹੈ ਜਿਹੜਾ ਇਲੈਕਸ਼ਨ ਹੈ। ਸੋ ਉਸ ਦੇ ਵਿੱਚ ਇਹ ਇਸ ਤਰ੍ਹਾਂ ਹੋਏਗਾ ਕਿ ਇਸ ਪ੍ਰਚਾਰ ਤੇ ਮੈਨੂੰ ਬੜਾ ਯਕੀਨ ਹੈ ਕਿ ਇਹਦਾ ਅਸਰ ਆਮ ਆਦਮੀ ਪਾਰਟੀ ਦੇ ਹੱਕ 'ਚ ਪਏਗਾ।
ਬਹੁਤ ਤੇਜ਼ੀ ਨਾਲ ਮਮਤਾ ਬੈਨਰਜੀ ਨੇ ਇਹਦਾ ਸਮਰਥਨ ਕੀਤਾ ਹੈ। ਪਿਛਲੇ ਦਿਨਾਂ 'ਚ ਦੋ ਵੱਡੀਆਂ ਘਟਨਾਵਾਂ ਨੇ, ਕੇਜਰੀਵਾਲ ਦੀ ਜ਼ਮਾਨਤ ਹੋਣੀ ਤੇ ਕੱਲ੍ਹ ਜਿਹੜਾ ਉਹ ਸੰਦੇਸ਼ ਖਲੀ ਵਾਲੀ ਬੀਬੀ ਦਾ ਉਹ ਉਹ ਤੋਂ ਪਾਸਾ ਪਲਟ ਜਾਣਾ ਕਿ ਮੇਰੇ ਨਾਲ ਏਦਾਂ ਦਾ ਕੋਈ ਜ਼ਿਆਦਤੀ ਨਹੀਂ ਹੋਈ, ਉਹ ਸਾਰਾ ਸ਼ੜਯੰਤਰ ਸੀ। ਉਹਦੇ ਵਿੱਚ ਬੜੀ ਕਮਾਲ ਹੋਈ ਕਿ ਮੋਦੀ ਜੀ ਬੰਗਾਲ ਤੱਕ ਗਏ, ਰੈਲੀਆਂ ਤੇ ਬੋਲ ਕੇ ਆਏ ਉੱਥੇ ਉਹ ਜ਼ਿਆਦਤੀ ਦੇ। ਸੋ ਲੱਗ ਰਿਹਾ ਕਿ ਇਹ ਜਿਹੜਾ ਮੌਜੂਦਾ ਸੱਤਾਧਾਰੀ ਧਿਰ ਹੈ ਉਹਦੇ ਖਿਲਾਫ ਹੋਰ ਤੂਲ ਮਿਲਣ ਲਈ ਇਹਦੇ ਵਿੱਚ ਇਹ ਭਾਰੀ ਰੋਲ ਅਦਾ ਕਰੂਗੀ। ਇਹ ਇੱਕ ਵਧੀਆ, ਮਤਲਬ ਜੇ ਆਪਾਂ ਕਹੀਏ ਨਾ ਕਿ ਜਿਹੜੇ ਸੱਤ ਗੇੜ ਨੇ ਚੋਣਾਂ ਦੇ, ਉਹਨਾਂ ਦੇ ਵਿੱਚ ਚਾਹੇ ਉਹ ਸੱਤਾਧਾਰੀ ਧਿਰ ਹੋਵੇ ਚਾਹੇ ਵਿਰੋਧੀ ਧਿਰ ਹੋਵੇ, ਹਰ ਇੱਕ ਗੇੜ ਤੋਂ ਬਾਅਦ ਉਹਨਾਂ ਨੂੰ ਨਵੀਂ ਸਟ੍ਰੈਟਜੀ ਬਣਾਉਣੀ ਪੈਂਦੀ ਹੈ ਔਰ ਇਹ ਚੀਜ਼ਾਂ ਉਹਦੇ ਲਈ ਇੱਕ ਬਹੁਤ ਹੀ ਉਤਸ਼ਾਹਜਨਕ ਸਾਬਤ ਹੋਣਗੀਆਂ। ਉਹਨਾਂ ਨੂੰ ਨਵੀਂ ਗੱਲ ਮਿਲ ਗਈ ਹੈ। ਇਹ ਘੱਟੋ ਘੱਟ ਇਹ ਜਿਹੜੇ ਦੋ ਜਾਂ ਤਿੰਨ ਜਿਹੜੇ ਆਉਣ ਵਾਲੇ ਹੋਣਗੇ ਤਾਂ ਚਾਰੇ ਹੀ, ਇਹ ਦੋ ਜਾਂ ਤਿੰਨ ਜਿਹੜੇ ਗੇੜ ਨੇ ਇਹਨਾਂ ਵਿੱਚ ਇਹਦਾ ਬਹੁਤ ਹੀ ਚੱਲੇਗਾ ਤੇ ਇਹਦੇ ਨਾਲ ਹੀ ਜਿਵੇਂ ਮੀਡੀਆ ਦਾ ਧਿਆਨ ਹੈ ਇਹ ਖਬਰ ਖਿੱਚੇਗੀ ਤੇ ਜਿਉਂ ਹੀ ਕੇਜਰੀਵਾਲ ਬਾਹਰ ਆਉਣਗੇ ਵੱਡੇ ਪੱਧਰ ਤੇ ਸੈਲੀਬ੍ਰੇਟ ਕੀਤੀ ਜਾਵੇਗੀ। ਮੈਂ ਕੱਲ੍ਹ ਵੀ ਇੱਕ ਚੈਨਲ ਤੇ ਤੁਹਾਨੂੰ ਇਹ ਗੱਲ ਕਹੀ ਸੀ ਕਿ ਇਹ ਇਹ ਧਿਆਨ ਖਿੱਚਣਗੇ ਜ਼ਰੂਰ।
ਜੀ
ਇਹਦੇ ਨਾਲ ਮੀਡੀਆ ਦੇ ਵਿੱਚ ਵੀ ਚਰਚਾ ਹੋਏਗੀ ਤੇ ਆਮ ਲੋਕਾਂ ਦੇ ਵਿੱਚ ਵੀ ਚਰਚਾ ਹੋਏਗੀ, ਪਾਰਟੀ ਦੇ ਵਿੱਚ ਤੇ ਉਤਸ਼ਾਹ ਹੋਏਗਾ ਅਤੇ ਬੀਜੇਪੀ ਦੇ ਜਿਹੜੇ ਸਮਰਥਕ ਨੇ ਉਹਨਾਂ ਦੇ ਵਿੱਚ ਨਿਰਾਸ਼ਾ ਆਏਗੀ। ਇਸ ਦਾ ਜਵਾਬ ਦੇਣ ਲਈ ਉਹਨਾਂ ਦੇ ਵਿੱਚ ਕੁਝ ਬਚੇਗਾ ਨਹੀਂ। ਸੋ ਚੋਣ ਦੇ ਵਿੱਚ ਇਹ ਇੰਡੀਆ ਜਿਹੜਾ ਅਲਾਇੰਸ ਹੈ ਉਹਨੂੰ ਵੱਡਾ ਹੁਲਾਰਾ ਦੇਵੇਗਾ ਜੀ। ਹਾਂਜੀ
ਜੀ ਬਿਲਕੁਲ। ਧਾਲੀਵਾਲ ਸਾਹਿਬ, ਬਹੁਤ ਬਹੁਤ ਸ਼ੁਕਰੀਆ ਸਾਰੀ ਜਾਣਕਾਰੀ ਸਾਂਝੀ ਕਰਨ ਦੇ ਲਈ।
ਮਿਹਰਬਾਨੀ
ਜੀ, thank you Dhaliwal Sahib.
Okay.